ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਅੱਜ ਲੈ ਕੇ ਆਪਾਂ ਤੁਹਾਡੇ ਲਈ ਇੱਕ ਨਵੀਂ ਕਹਾਣੀ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਜਦੋਂ ਮੈਂ 14 ਸਾਲ ਦੀ ਹੋਈ ਤਾਂ 8ਵੀਂ ਦੇ ਪੇਪਰਾਂ ਤੋਂ ਬਾਅਦ ਹੀ ਮੇਰਾ ਵਿਆਹ ਕਰ ਦਿੱਤਾ ਗਿਆ। ਉਸ ਸਮੇਂ ਮੇਰੀ ਮਾਂ ਦੀ ਮੌਤ ਹੋਈ ਨੂੰ 2 ਸਾਲ ਹੋ ਗਏ ਸੀ। ਘਰ ਵਿੱਚ ਕੋਈ ਔਰਤ ਨਹੀਂ ਸੀ ਤੇ ਇਸ ਲਈ ਮੇਰੇ ਪਾਪਾ ਨੇ ਮੇਰਾ ਵਿਆਹ ਕਰ ਦਿੱਤਾ ਗਿਆ। ਉਸ ਨੂੰ ਮੇਰੇ ਵਿਆਹ ਦਾ ਫੈਸਲਾ ਲੈਣ ਲਈ ਮਜਬੂਰ ਹੋਣਾ ਪਿਆ। ਜਦੋਂ ਬੱਚਿਆਂ ਦੀ ਉਮਰ ਖੇਡਣ ਕੁੱਦਣ ਵਾਲੀ ਹੁੰਦੀ ਹੈ ਤਾਂ ਮੇਰਾ ਉਸ ਉਮਰ ਵਿੱਚ ਵਿਆਹ ਕਰ ਦਿੱਤਾ ਤੇ ਮੈਂ ਵਿਆਹ ਕੇ ਦੂਜੇ ਘਰ ਵਿੱਚ ਚਲੀ ਗਈ। ਮੈਨੂੰ ਸੀ ਕਿ ਉਸ ਸਮੇਂ ਮੈਨੂੰ ਕਿਸੇ ਵੀ ਉਸ ਸਮੇਂ ਜ਼ਿੰਮੇਵਾਰੀ ਦਾ ਕੋਈ ਪਤਾ ਨਹੀਂ ਸੀ ਕਿ ਵਿਆਹ ਤੋਂ ਬਾਅਦ ਸਹੁਰੇ ਘਰ ਵਿੱਚ ਕੀ ਕੀ ਜ਼ਿੰਮੇਵਾਰੀਆਂ ਨਿਭਾਉਣੀਆਂ ਪੈਂਦੀਆਂ ਨੇ। ਮੈਨੂੰ ਤਾਂ ਸਿਰਫ ਇਸ ਗੱਲ ਦੀ ਖੁਸ਼ੀ ਸੀ ਕਿ ਵਿਆਹ ਤੋਂ ਬਾਅਦ ਨਵੇਂ-ਨਵੇਂ ਕੱਪੜੇ ਮਿਲਣਗੇ ਤੇ ਹਾਰ ਸ਼ਿੰਗਾਰ ਦਾ ਸਮਾਨ ਮਿਲੂਗਾ। ਘਰ ਵਿੱਚ ਮਾਂ ਨਹੀਂ ਸੀ ਤਾਂ ਮੇਰੇ ਪਾਪਾ ਨੇ ਮੈਨੂੰ ਹੀ ਥੋੜ੍ਹਾ ਬਹੁਤਾ ਘਰ ਦਾ ਕੰਮ ਸਿਖਾਇਆ ਸੀ। ਜਦੋਂ ਵਿਆਹ ਦਾ ਦਿਨ ਆ ਗਿਆ ਤਾਂ ਸਾਰੀਆਂ ਰਸਮਾਂ ਤੋਂ ਬਾਅਦ ਮੈਂ ਵਿਆਹ ਕੇ ਆਪਣੇ ਸਹੁਰੇ ਘਰ ਚਲੀ ਗਈ। ਆਪਣੇ ਸਹੁਰੇ ਘਰ ਵਿੱਚ ਪਹੁੰਚ ਕੇ ਮੈਂ ਉਹਨਾਂ ਦਾ ਬਹੁਤ ਹੀ ਅਲੀਸ਼ਾਨ ਘਰ ਦੇਖ ਕੇ ਆਪਣੇ ਮਨ ਵਿੱਚ ਖੁਸ਼ ਹੋਈ ਤੇ ਜਦੋਂ ਮੈਨੂੰ ਗੱਡੀ ਵਿੱਚ ਉਤਾਰ ਕੇ ਘਰ ਦੇ ਅੰਦਰ ਬੂਹੇ ਅੱਗੇ ਲਿਜਾਇਆ ਗਿਆ ਤਾਂ ਮੇਰੀ ਸੱਸ ਦੀ ਆਵਾਜ਼ ਮੇਰੇ ਕੰਨਾਂ ਵਿੱਚ ਪਈ ਕਿ ਮੈਨੂੰ ਪਾਣੀ ਵਾਲੀ ਗੜਵੀ ਲੈ ਕੇ ਦਿਓ, ਬਹੂ ਤਾਂ ਗੇਟ ਤੇ ਆ ਗਈ ਹੈ। ਤੇ ਮੈਂ ਆਪਣੀ ਸੱਸ ਨੂੰ ਦੇਖੀ ਜਾਂਦੀ ਸੀ। ਉਸ ਦਾ ਚਿਹਰਾ ਮੈਨੂੰ ਇੱਕਦਮ ਬਹੁਤ ਹੀ ਅੜਬ ਜਿਹਾ ਲੱਗ ਰਿਹਾ ਸੀ। ਸਾਰੀਆਂ ਰਸਮਾਂ ਖਤਮ ਹੋਣ ਤੋਂ ਬਾਅਦ ਸਾਰੇ ਜਾਣੇ ਆਪੋ ਆਪਣੇ ਬਿਸਤਰਿਆਂ ਤੇ ਸੌਂ ਗਏ ਤੇ ਮੈਨੂੰ ਮੇਰੀ ਸੱਸ ਨੇ ਆਪਣੇ ਕੋਲ ਆਪਣੇ ਕਮਰੇ ਵਿੱਚ ਸਵਾ ਲਿਆ ਸੀ ਤੇ ਮੇਰਾ ਪਤੀ ਕਿਸੇ ਨਾਲ ਦੇ ਕਮਰੇ ਵਿੱਚ ਸੌਂ ਗਿਆ। ਅਗਲੇ ਦਿਨ ਸਵੇਰੇ ਹੀ ਮੇਰੀ ਸੱਸ ਨੇ ਮੈਨੂੰ ਉਠਾ ਦਿੱਤਾ ਤੇ ਮੈਨੂੰ ਕਹਿੰਦੀ, ਜਾ ਕੇ ਬਾਥਰੂਮ ਵਿੱਚ ਨਹਾ ਕੇ ਆ ਤੇ ਹੋਰ ਕੱਪੜੇ ਪਾ ਲੈ, ਹੁਣ ਤੂੰ ਰਸੋਈ ਵਿੱਚ ਕੰਮ ਕਰਨਾ ਹੈ। ਤੇ ਮੇਰੇ ਪਤੀ ਅਜੇ ਆਪਣੀ ਪੜ੍ਹਾਈ ਕਰਦੇ ਸੀ। ਉਹਨਾਂ ਨੇ ਵੀ 2-4 ਦਿਨਾਂ ਤੱਕ ਆਪਣੇ ਹੋਸਟਲ ਚਲੇ ਜਾਣਾ ਸੀ। ਜਿੰਨੇ ਦਿਨ ਮੇਰੇ ਪਤੀ ਇੱਥੇ ਰਹੇ, ਮੈਂ ਆਪਣੀ ਸੱਸ ਕੋਲ ਹੀ ਸੌਂਦੀ ਰਹੀ। ਫਿਰ ਮੇਰੇ ਪਤੀ ਆਪਣੀ ਪੜ੍ਹਾਈ ਕਰਨ ਵਾਸਤੇ ਸ਼ਹਿਰ ਚਲੇ ਗਏ ਤੇ ਮੈਂ ਆਪਣੇ ਸੱਸ ਸਹੁਰੇ ਦੇ ਕੋਲ ਇਕੱਲੀ ਰਹਿੰਦੀ ਸੀ। ਜਦੋਂ ਮੇਰਾ ਘਰ ਵਿੱਚ ਮਨ ਨਾ ਲੱਗਣਾ ਤੇ ਮੈਂ ਘਰ ਵਿੱਚ ਲੱਗੇ ਹੋਏ ਫੁੱਲ ਬੂਟਿਆਂ ਨਾਲ ਆਪਣਾ ਟਾਈਮ ਪਾਸ ਕਰਦੀ ਸੀ। ਕਦੇ ਉਹਨਾਂ ਨੂੰ ਪਾਣੀ ਦਿੰਦੀ ਤੇ ਉਹਨਾਂ ਦੀ ਦੇਖਭਾਲ ਕਰਦੀ। ਫਿਰ ਅਮਨ ਆਪਣੇ ਹੋਸਟਲ ਚਲੇ ਗਏ ਤੇ ਉਹ ਆਪਣੇ ਹੋਸਟਲ ਤੋਂ ਸਾਡੇ ਘਰ ਚਿੱਠੀ ਭੇਜਦੀ ਸੀ। ਜਦੋਂ ਵੀ ਸਾਡੇ ਘਰ ਚਿੱਠੀ ਪਹੁੰਚਦੀ ਤਾਂ ਚਿੱਠੀ ਪਹਿਲਾਂ ਮੇਰੀ ਸੱਸ ਹੀ ਫੜ ਕੇ ਪੜ੍ਹ ਲੈਂਦੀ ਸੀ ਤੇ ਉਹੀ ਮੈਨੂੰ ਪੜ੍ਹ ਕੇ ਸਾਰਾ ਅਮਨ ਦਾ ਹਾਲ ਚਾਲ ਦੱਸ ਦਿੰਦੀ ਤੇ ਉਸਨੇ ਮੇਰੇ ਬਾਰੇ ਵੀ ਉਸ ਵਿੱਚ ਲਿਖਿਆ ਹੁੰਦਾ। ਤਾਂ ਮੇਰੇ ਬਾਰੇ ਲਿਖਿਆ ਸੁਣ ਕੇ ਮੈਂ ਆਪਣੇ ਮਨ ਵਿੱਚ ਖੁਸ਼ ਹੁੰਦੀ ਰਹਿੰਦੀ। ਇਸੇ ਤਰ੍ਹਾਂ ਹੀ ਸਾਡੇ ਵਿਆਹ ਨੂੰ 4 ਸਾਲ ਲੰਘ ਗਏ ਸੀ ਤੇ ਹੁਣ ਮੇਰੇ ਪਤੀ ਅਮਨ ਦੀ ਪੜ੍ਹਾਈ ਵੀ ਖਤਮ ਹੋ ਗਈ ਸੀ। ਅੱਜ ਉਹ ਆਪਣੇ ਘਰ ਵਾਪਸ ਆ ਰਹੇ ਸੀ ਤਾਂ ਮੇਰੀ ਸੱਸ ਨੇ ਸਵੇਰ ਤੋਂ ਹੀ ਆਪਣੇ ਪੁੱਤ ਦੇ ਆਉਣ ਦੀਆਂ ਤਿਆਰੀਆਂ ਵਿੱਚ ਮੈਨੂੰ ਵੀ ਲਗਾ ਦਿੱਤਾ ਸੀ ਤੇ ਆਪ ਵੀ ਲੱਗ ਗਈ ਸੀ। ਉਸਨੇ ਰਸੋਈ ਵਿੱਚ ਬਹੁਤ ਸਾਰੇ ਪਕਵਾਨ ਬਣਾਏ। ਮੈਂ ਵੀ ਬਹੁਤ ਖੁਸ਼ ਹੋਈ ਕਿ ਅੱਜ ਤੋਂ ਮੇਰਾ ਜੀਵਨ ਸਾਥੀ ਮੇਰੇ ਕੋਲ ਰਹੇਗਾ ਤੇ ਅਸੀਂ ਦੋਨੋਂ ਇੱਕ ਦੂਜੇ ਦੇ ਦੁੱਖ ਸੁੱਖ ਦੇ ਸਾਥੀ ਬਣ ਕੇ ਰਵਾਂਗੇ। ਅੱਜ ਮੈਂ ਬਹੁਤ ਸੋਹਣੇ ਕੱਪੜੇ ਪਾਏ ਤੇ ਬਹੁਤ ਹੀ ਸੋਹਣਾ ਤਿਆਰ ਹੋਈ ਸੀ। ਮੇਰੀ ਸੱਸ ਨੇ ਮੈਨੂੰ ਦੇਖ ਕੇ ਕਿਹਾ ਕਿ ਕਾਲਾ ਟਿੱਕਾ ਲਗਾ ਲੈ, ਕਿਤੇ ਤੈਨੂੰ ਨਜ਼ਰ ਹੀ ਨਾ ਲੱਗ ਜੇ। ਫਿਰ ਸ਼ਾਮ ਨੂੰ ਅਮਨ ਵੀ ਘਰ ਪਹੁੰਚ ਗਏ ਤੇ ਅਸੀਂ ਸਾਰਿਆਂ ਨੇ ਰਲ ਕੇ ਖਾਣਾ ਖਾਧਾ ਤੇ ਫਿਰ ਆਰਾਮ ਕਰਨ ਵਾਸਤੇ ਅਸੀਂ ਆਪੋ ਆਪਣੇ ਕਮਰਿਆਂ ਵਿੱਚ ਚਲੇ ਗਏ। ਹੁਣ ਮੈਂ ਤੇ ਅਮਨ ਇੱਕ ਕਮਰੇ ਵਿੱਚ ਸੌਂਦੇ ਸੀ। ਹੁਣ ਜਦੋਂ ਮੈਂ ਅਮਨ ਨੂੰ ਆਪਣੇ ਕੋਲ ਦੇਖ ਕੇ ਉਸ ਨਾਲ ਆਪਣੀਆਂ ਸਾਰੀਆਂ ਗੱਲਾਂ ਸਾਂਝੀਆਂ ਕੀਤੀਆਂ ਤੇ ਨਾਲੇ ਮੈਂ ਉਸ ਅਮਨ ਨੂੰ ਦੇਖ ਕੇ ਸ਼ਰਮ ਨਾਲ ਲਾਲ ਲਾਲ ਹੋ ਜਾਂਦੀ ਸੀ। ਅਮਨ ਨੇ ਮੈਨੂੰ ਬਹੁਤ ਹੀ ਵਧੀਆ ਤੋਹਫ਼ਾ ਦਿੱਤਾ। ਉਹ ਮੇਰੇ ਲਈ ਇੱਕ ਬਹੁਤ ਸੋਹਣਾ ਸੂਟ ਲੈ ਕੇ ਆਏ, ਜੋ ਕਿ ਮੈਨੂੰ ਬਹੁਤ ਪਸੰਦ ਆਇਆ। ਫਿਰ ਅਸੀਂ ਦੋਨਾਂ ਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਤੇ ਇਸੇ ਤਰ੍ਹਾਂ ਹੀ ਰਾਤ ਬਹੁਤ ਬੀਤ ਗਈ ਸੀ, ਸਾਨੂੰ ਕੁਝ ਨਾ ਪਤਾ ਲੱਗਿਆ। ਫਿਰ ਸਾਡੇ 2 ਸਾਲ ਇਸ ਤਰ੍ਹਾਂ ਲੰਘ ਗਏ। ਮੇਰੇ ਪੇਕੇ ਘਰ ਵਿੱਚ ਮੇਰੇ ਪਿਤਾ ਜੀ ਦੀ ਵੀ ਮੌਤ ਹੋ ਚੁੱਕੀ ਸੀ। ਹੁਣ ਮੇਰਾ ਸਾਰਾ ਕੁਝ ਮੇਰਾ ਸਹੁਰਾ ਪਰਿਵਾਰ ਅਤੇ ਅਮਨ ਹੀ ਸੀ। ਇਸੇ ਤਰ੍ਹਾਂ ਟਾਈਮ ਲੰਘਦਾ ਗਿਆ ਤੇ ਅਮਨ ਦੀ ਪੜ੍ਹਾਈ ਹੁਣ ਪੂਰੀ ਹੋ ਗਈ ਸੀ ਤੇ ਉਸਨੇ ਅੱਗੇ ਆਪਣੀ ਵਕਾਲਤ ਦੀ ਪੜ੍ਹਾਈ ਵੀ ਪੂਰੀ ਕਰ ਲਈ ਸੀ। ਹੁਣ ਉਹ ਇੱਕ ਸਰਕਾਰੀ ਵਕੀਲ ਬਣ ਗਏ ਸੀ। ਪਰ ਰੱਬ ਨੇ ਸਾਨੂੰ ਸਾਰਾ ਕੁਝ ਦਿੱਤਾ, ਇੱਕ ਸੁੱਖ ਤੋਂ ਅਸੀਂ ਵਾਂਝੇ ਸੀ ਕਿ ਸਾਡੇ ਸੰਤਾਨ ਨਹੀਂ ਸੀ। ਮੇਰੀ ਸੱਸ ਪਹਿਲਾਂ ਤਾਂ ਮੈਨੂੰ ਇਕੱਲੀ ਨੂੰ ਇਸ ਬਾਰੇ ਦੋਸ਼ੀ ਠਹਿਰਾਉਂਦੀ ਰਹੀ ਤੇ ਹੁਣ ਤਾਂ ਸਾਡੇ ਆਂਢ ਗੁਆਂਢ ਦੀਆਂ ਔਰਤਾਂ ਵੀ ਗੱਲਾਂ ਕਰਨ ਲੱਗ ਗਈਆਂ। ਤੇ ਫਿਰ ਮੇਰੀ ਸੱਸ ਨੇ ਇੱਕ ਦਿਨ ਸਾਡੇ ਕੋਲ ਆ ਕੇ ਫਰਮਾਨ ਜਾਰੀ ਕਰ ਦਿੱਤਾ ਕਿ ਮੈਂ ਤਾਂ ਆਪਣੇ ਪੁੱਤਰ ਦਾ ਦੂਜਾ ਵਿਆਹ ਕਰਨਾ ਹੈ। ਆਪਣੇ ਪਤੀ ਦੇ ਦੂਜੇ ਵਿਆਹ ਦੀ ਗੱਲ ਸੁਣ ਕੇ ਮੇਰੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ। ਮੈਂ ਉਸ ਦੇ ਸਾਹਮਣੇ ਕੁਝ ਨਾ ਬੋਲੀ ਤੇ ਆਪਣੇ ਹੰਝੂਆਂ ਨਾਲ ਆਪਣਾ ਮਨ ਹਲਕਾ ਕਰ ਲਿਆ, ਪਰ ਮੇਰਾ ਪਤੀ ਮੈਨੂੰ ਦਿਲਾਸਾ ਦਿੰਦਾ ਰਿਹਾ। ਉਸ ਦੇ ਦਿੱਤੇ ਦਿਲਾਸੇ ਨਾਲੋਂ ਮੈਨੂੰ ਮੇਰੀ ਸੱਸ ਤੇ ਸਹੁਰੇ ਦੀਆਂ ਗੱਲਾਂ ਅੰਦਰੋਂ ਅੰਦਰੀ ਖੋਖਲਾ ਕਰਦੀਆਂ ਸੀ। ਅਜੇ ਮੇਰੀ ਉਮਰ ਹੀ ਕੀ ਸੀ, ਸਿਰਫ 20 ਸਾਲ ਦੀ ਸੀ ਮੈਂ, ਤੇ ਉਹਨਾਂ ਨੇ ਮੈਨੂੰ ਬਾਂਝ ਕਹਿਣਾ ਸ਼ੁਰੂ ਕਰ ਦਿੱਤਾ। ਮੈਂ ਬਚਪਨ ਤੋਂ ਹੀ ਬਹੁਤ ਕਮਜ਼ੋਰ ਸੀ ਤੇ ਮੇਰੀ ਮਾਂ ਦੇ ਮਰਨ ਤੋਂ ਬਾਅਦ ਮੇਰਾ ਠੀਕ ਤਰ੍ਹਾਂ ਨਾਲ ਪਾਲਣ ਪੋਸ਼ਣ ਨਹੀਂ ਸੀ ਹੋਇਆ। ਇੱਕ ਦਿਨ ਜਦੋਂ ਅਮਨ ਡਿਊਟੀ ਤੋਂ ਘਰ ਆਏ ਤਾਂ ਮੇਰੀ ਸੱਸ ਨੇ ਆ ਕੇ ਕਹਿ ਦਿੱਤਾ ਕਿ ਮੈਂ ਵਿਆਹ ਵਾਸਤੇ ਕੁੜੀ ਲੱਭ ਲਈ ਹੈ। ਤੇ ਅਮਨ ਆਪਣੀ ਮਾਂ ਦੀ ਗੱਲ ਸੁਣ ਕੇ ਕੁਝ ਨਾ ਬੋਲੇ ਤੇ ਅਸੀਂ ਰਾਤ ਦਾ ਖਾਣਾ ਖਾ ਕੇ ਆਪਣੇ ਕਮਰੇ ਵਿੱਚ ਪੈ ਗਏ। ਮੈਂ ਅਮਨ ਨਾਲ ਕੁਝ ਗੱਲਾਂ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਸਨੇ ਮੇਰੇ ਨਾਲ ਗੱਲ ਕਰਨ ਤੋਂ ਮਨਾ ਕਰ ਦਿੱਤਾ ਤੇ ਕਹਿਣ ਲੱਗਾ, ਮੈਨੂੰ ਆਰਾਮ ਕਰਨ ਦੇ, ਅੱਜ ਮੈਂ ਬਹੁਤ ਪਰੇਸ਼ਾਨ ਹਾਂ। ਮੇਰਾ ਜੀ ਕਰਦਾ ਕਿ ਮੈਂ ਘਰ ਛੱਡ ਕੇ ਚਲਾ ਜਾਵਾਂ। ਆਪਣੇ ਪਤੀ ਦੀ ਇਹ ਗੱਲ ਸੁਣ ਕੇ ਮੈਂ ਇੱਕਦਮ ਡਰ ਗਈ ਤੇ ਸਾਰੀ ਰਾਤ ਰੋਂਦੀ ਨੇ ਕੱਢ ਲਈ। ਜਦੋਂ ਮੈਂ ਸਵੇਰੇ ਉੱਠ ਕੇ ਚਾਹ ਬਣਾਈ ਤਾਂ ਮੈਂ ਅਮਨ ਕੋਲ ਚਾਹ ਲੈ ਕੇ ਗਈ ਤੇ ਸਾਰੀ ਰਾਤ ਮੇਰੀ ਇਹੀ ਸੋਚਦੀ ਲੰਘ ਗਈ ਕਿ ਹੁਣ ਅਮਨ ਦਾ ਦੂਜਾ ਵਿਆਹ ਹੋਵੇਗਾ ਤਾਂ ਮੈਂ ਕਿੱਥੇ ਜਾਵਾਂਗੀ।
ਪਰ ਮੈਂ ਵੀ ਮਜਬੂਰ ਸੀ। ਇੱਕ ਮਹੀਨੇ ਬਾਅਦ ਅਮਨ ਦਾ ਦੂਜਾ ਵਿਆਹ ਕਰ ਦਿੱਤਾ ਗਿਆ ਤੇ ਅਮਨ ਦੀ ਹੋਣ ਵਾਲੀ ਪਤਨੀ ਪੂਜਾ ਮੇਰੀ ਸੱਸ ਦੀ ਰਿਸ਼ਤੇਦਾਰੀ ਵਿੱਚੋਂ ਸੀ। ਮੈਨੂੰ ਮੇਰੀ ਸੱਸ ਨੇ ਕਹਿ ਦਿੱਤਾ ਕਿ ਅੱਜ ਤੋਂ ਤੂੰ ਇਸ ਕਮਰੇ ਵਿੱਚ ਨਹੀਂ ਰਹਿਣਾ, ਅੱਜ ਤੋਂ ਇੱਥੇ ਪੂਜਾ ਰਹੂਗੀ, ਤੂੰ ਮੇਰੇ ਨਾਲ ਸਾਡੇ ਕਮਰੇ ਵਿੱਚ ਰਹਿ। ਤੇ ਮੈਂ ਆਪਣੀ ਸੱਸ ਦੀ ਗੱਲ ਸੁਣ ਕੇ ਚੁੱਪਚਾਪ ਆਪਣਾ ਸਾਰਾ ਸਮਾਨ ਚੱਕ ਕੇ ਆਪਣੀ ਸੱਸ ਦੇ ਕਮਰੇ ਵਿੱਚ ਰਹਿਣ ਲਈ ਰਾਜ਼ੀ ਹੋ ਗਈ। ਮੇਰੀ ਹਾਲਤ ਵੀ ਸਾਡੇ ਘਰ ਵਿੱਚ ਲੱਗੇ ਜਾਮਣ ਦੇ ਦਰਖਤ ਵਰਗੀ ਹੋ ਗਈ ਸੀ। ਉਸ ਨੂੰ ਵੀ ਬਹੁਤ ਸਾਲਾਂ ਤੋਂ ਕੋਈ ਫਲ ਨਹੀਂ ਸੀ ਲੱਗਿਆ ਤੇ ਮੈਂ ਸੋਚਦੀ ਸੀ ਕਿ ਸਾਡੀ ਦੋਨਾਂ ਦੀ ਕਿਸਮਤ ਇੱਕੋ ਜਿਹੀ ਹੈ। ਫਿਰ ਮੈਂ ਉਸ ਦਰਖਤ ਨੂੰ ਦੇਖ ਕੇ ਆਪਣੇ ਆਪ ਨੂੰ ਮਜ਼ਬੂਤ ਕੀਤਾ ਤੇ ਆਪਣੇ ਮਨ ਨੂੰ ਸਮਝਾਇਆ ਕਿ ਇਹ ਵੀ ਸਾਨੂੰ ਹਨੇਰੀਆਂ ਅਤੇ ਝੱਖੜ ਝੱਲਦਾ ਹੋਇਆ ਠੰਡੀ ਛਾਂ ਤੇ ਸਾਫ਼ ਹਵਾ ਦਿੰਦਾ ਹੈ। ਇਸੇ ਤਰ੍ਹਾਂ ਮੈਂ ਆਪਣੇ ਘਰ ਵਿੱਚ ਰਹਿ ਕੇ ਸਾਰਿਆਂ ਨਾਲ ਪਿਆਰ ਭਰਿਆ ਵਰਤਾਓ ਕਰਾਂਗੀ ਤੇ ਆਪਣੇ ਆਪ ਨੂੰ ਮਜ਼ਬੂਤ ਕਰੂੰਗੀ। ਇਸੇ ਤਰ੍ਹਾਂ ਹੀ ਦਿਨ ਗੁਜ਼ਰਦੇ ਗਏ ਤੇ ਮੈਂ ਘਰ ਦੇ ਕੰਮਾਂ ਵਿੱਚ ਰੁੱਝੀ ਰਹਿੰਦੀ। ਅਮਨ ਦੀ ਦੂਸਰੀ ਪਤਨੀ ਪੂਜਾ ਬਹੁਤ ਹੀ ਸਿਆਣੀ ਸੀ ਤੇ ਬਹੁਤ ਹੀ ਸੰਸਕਾਰੀ ਸੀ। ਉਹ ਮੇਰਾ ਵੀ ਬਹੁਤ ਪਿਆਰ ਕਰਦੀ ਤੇ ਮੇਰੇ ਕੋਲ ਆ ਕੇ ਮੇਰੇ ਨਾਲ ਗੱਲਾਂ ਕਰਨ ਲੱਗ ਜਾਂਦੀ। ਪਰ ਮੇਰੀ ਸੱਸ ਉਸ ਨੂੰ ਇੱਕ ਮਿੰਟ ਵੀ ਮੇਰੇ ਕੋਲ ਬੈਠਣ ਨਾ ਦਿੰਦੀ ਤੇ ਕਹਿ ਦਿੰਦੀ, ਤੂੰ ਇਸ ਬਾਝ ਕੋਲ ਜਾ ਕੇ ਨਾ ਬੈਠ, ਤੇਰੇ ਬੱਚੇ ਤੇ ਇਸ ਦਾ ਅਸਰ ਪੈ ਜਾਣਾ। ਤਾਂ ਆਪਣੀ ਸੱਸ ਦੀ ਗੱਲ ਸੁਣ ਕੇ ਮੈਂ ਮਨ ਹੀ ਮਨ ਬਹੁਤ ਦੁਖੀ ਹੁੰਦੀ। ਫਿਰ ਇੱਕ ਦਿਨ ਸਾਡੇ ਸਾਰਿਆਂ ਦੀ ਜ਼ਿੰਦਗੀ ਵਿੱਚ ਅਜਿਹਾ ਆਇਆ ਕਿ ਪੂਜਾ ਨੇ ਉਹ ਖੁਸ਼ਖਬਰੀ ਸਾਨੂੰ ਸੁਣਾਈ ਦਿੱਤੀ ਜਿਸ ਦਾ ਸਾਨੂੰ ਬਹੁਤ ਸਾਲਾਂ ਤੋਂ ਇੰਤਜ਼ਾਰ ਸੀ। ਸਾਡੇ ਘਰ ਵਿੱਚ ਖੁਸ਼ੀਆਂ ਵਾਲਾ ਮਾਹੌਲ ਬਣ ਗਿਆ ਸੀ ਤੇ ਮੈਂ ਵੀ ਬਹੁਤ ਖੁਸ਼ ਹੋਈ ਕਿ ਚਲੋ ਘਰ ਵਿੱਚ ਇੱਕ ਬੱਚੇ ਦੀਆਂ ਕਿਲਕਾਰੀਆਂ ਗੂੰਜਣਗੀਆਂ ਤੇ ਅਸੀਂ ਸਾਰੇ ਉਸ ਨਾਲ ਪੂਰਾ ਪਿਆਰ ਕਰਾਂਗੇ। ਪੂਜਾ ਬਹੁਤ ਹੀ ਕਮਜ਼ੋਰ ਸੀ ਤੇ ਉਮਰ ਦੀ ਵੀ ਛੋਟੀ ਸੀ। ਮੇਰੀ ਸੱਸ ਸਾਡੇ ਘਰ ਵਿੱਚ ਆਪਣੀ ਮਰਜ਼ੀ ਚਲਾਉਂਦੀ ਸੀ। ਪੂਜਾ ਦੀ ਸਿਹਤ ਦੇਖ ਕੇ ਮੈਂ ਆਪਣੇ ਪਤੀ ਨੂੰ ਕਈ ਵਾਰ ਕਹਿਣਾ ਕਿ ਤੁਸੀਂ ਇਸ ਦਾ ਵੱਡੇ ਹਸਪਤਾਲ ਵਿੱਚ ਜਾ ਕੇ ਇਲਾਜ ਕਰਾਓ, ਕਿਉਂਕਿ ਹੁਣ ਇਹ ਇਕੱਲੀ ਨਹੀਂ, ਦੋ ਦੋ ਜ਼ਿੰਦਗੀਆਂ ਦਾ ਸਵਾਲ ਹੈ। ਇਸ ਦੇ ਅੰਦਰ ਇੱਕ ਨੰਨ੍ਹੀ ਜਾਨ ਵਸਦੀ ਹੈ। ਪਰ ਅਮਨ ਆਪਣੀ ਮਾਂ ਅੱਗੇ ਕੁਝ ਨਾ ਬੋਲਦਾ ਤੇ ਇੱਕ ਦਿਨ ਪੂਜਾ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਗਈ। ਉਸ ਨੂੰ ਬਹੁਤ ਘਬਰਾਹਟ ਹੋ ਗਈ ਤੇ ਉਸ ਸਮੇਂ ਘਰ ਵਿੱਚ ਮੈਂ ਸੀ। ਮੈਂ ਸਾਡੇ ਗੁਆਂਢ ਗਈ ਤੇ ਇੱਕ ਡਾਕਟਰ ਨੂੰ ਬੁਲਾ ਕੇ ਲੈ ਆਈ। ਉਸ ਡਾਕਟਰ ਨੇ ਪੂਜਾ ਦਾ ਚੈੱਕਅਪ ਕੀਤਾ ਤੇ ਉਹਨਾਂ ਨੇ ਦੱਸਿਆ ਕਿ ਇਸ ਵਿੱਚ ਖੂਨ ਦੀ ਬਹੁਤ ਕਮੀ ਹੈ ਤੇ ਇਹੀ ਗੱਲ ਮੈਂ ਆਪਣੇ ਪਤੀ ਅਮਨ ਨੂੰ ਦੱਸੀ ਤਾਂ ਮੇਰੀ ਸੱਸ ਨੇ ਮੈਨੂੰ ਪੂਜਾ ਤੋਂ ਦੂਰ ਰਹਿਣ ਦਾ ਕਹਿ ਕੇ ਮੇਰੀਆਂ ਭਾਵਨਾਵਾਂ ਨੂੰ ਬਹੁਤ ਸੱਟ ਮਾਰੀ। ਫਿਰ ਥੋੜ੍ਹੇ ਦਿਨਾਂ ਬਾਅਦ ਸਾਡੇ ਘਰ ਵਿੱਚ ਸ਼ੋਰ ਸ਼ਰਾਬਾ ਜਿਹਾ ਸੁਣਾਈ ਦਿੱਤਾ ਤੇ ਮੈਨੂੰ ਪਤਾ ਲੱਗਿਆ ਕਿ ਪੂਜਾ ਨੇ ਬੱਚੇ ਨੂੰ ਜਨਮ ਦਿੱਤਾ ਹੈ। ਮੇਰੀ ਸੱਸ ਨੇ ਪੂਜਾ ਨੂੰ ਹਸਪਤਾਲ ਲਿਜਾਣਾ ਬਿਹਤਰ ਨਾ ਸਮਝਿਆ ਤੇ ਉਸਨੇ ਘਰ ਵਿੱਚ ਹੀ ਦਾਈ ਨੂੰ ਬੁਲਾ ਲਿਆ ਸੀ। ਪੂਜਾ ਦੀ ਸਿਹਤ ਕਮਜ਼ੋਰ ਹੋਣ ਕਰਕੇ ਤੇ ਖੂਨ ਦੀ ਕਮੀ ਹੋਣ ਕਰਕੇ ਉਹ ਇਸ ਦੁਨੀਆ ਤੇ ਨਹੀਂ ਰਹੀ ਸੀ, ਪਰ ਉਸ ਨੇ ਇੱਕ ਬਹੁਤ ਹੀ ਪਿਆਰੀ ਬੱਚੀ ਨੂੰ ਜਨਮ ਦਿੱਤਾ ਸੀ ਤੇ ਉਸ ਨੂੰ ਜਨਮ ਦੇ ਕੇ ਇਸ ਦੁਨੀਆ ਤੋਂ ਚਲੀ ਗਈ ਤੇ ਉਸ ਬੱਚੀ ਨੂੰ ਸਾਡੀ ਝੋਲੀ ਵਿੱਚ ਪਾ ਗਈ ਸੀ। ਉਹ ਛੋਟੀ ਜਿਹੀ ਬੱਚੀ ਨੂੰ ਦੇਖ ਕੇ ਮੈਨੂੰ ਉਸ ਤੇ ਬਹੁਤ ਜ਼ਿਆਦਾ ਤਰਸ ਆਇਆ ਤੇ ਮੈਂ ਉਸ ਨੂੰ ਚੱਕ ਕੇ ਘੁੱਟ ਕੇ ਆਪਣੇ ਸੀਨੇ ਨਾਲ ਲਾ ਲਿਆ। ਉਹ ਬੱਚੀ ਬਹੁਤ ਹੀ ਸਾਊ ਸੁਭਾਅ ਦੀ ਸੀ। ਪਤਾ ਨਹੀਂ ਉਸ ਨੂੰ ਰੱਬ ਨੇ ਸਬਰ ਦਿੱਤਾ ਸੀ ਕਿ ਹੁਣ ਉਸ ਦੀ ਮਾਂ ਇਸ ਦੁਨੀਆ ਵਿੱਚ ਨਹੀਂ ਰਹੀ ਹੈ। ਇਸ ਤੇ ਉਸ ਦੀ ਆਵਾਜ਼ ਸੁਣਨ ਵਾਲਾ ਕੋਈ ਨਹੀਂ ਸੀ, ਇਸ ਲਈ ਬਹੁਤ ਘੱਟ ਰੋਂਦੀ ਸੀ। ਮੈਂ ਸਾਰਾ ਦਿਨ ਪੂਜਾ ਦੀ ਦੇਖਭਾਲ ਕਰਦੀ, ਉਸ ਨੂੰ ਨਵ੍ਹਾਉਂਦੀ ਧਵਾਉਂਦੀ ਤੇ ਉਸ ਦੀਆਂ ਸਾਰੀਆਂ ਜ਼ਰੂਰਤਾਂ ਦਾ ਖਿਆਲ ਰੱਖਦੀ। ਹੁਣ ਅਮਨ ਵੀ ਆਪਣੀ ਧੀ ਨਾਲ ਬਹੁਤ ਪਿਆਰ ਕਰਦਾ ਸੀ। ਉਹ ਆਪਣੀ ਧੀ ਨੂੰ ਆਪਣੀ ਡਿਊਟੀ ਤੋਂ ਆ ਕੇ ਪੂਰੇ ਲਾਡ ਲਡਾਉਂਦਾ। ਫਿਰ ਦੋਨੋਂ ਜਾਣੇ ਅਸੀਂ ਇੱਕੋ ਕਮਰੇ ਵਿੱਚ ਰਹਿਣ ਲੱਗ ਗਏ। ਮੇਰੀ ਸੱਸ ਘਰ ਵਿੱਚ ਕੁੜੀ ਹੋਣ ਤੋਂ ਬਹੁਤ ਦੁਖੀ ਸੀ। ਉਸ ਨੂੰ ਸੀ ਕਿ ਮੈਂ ਪੋਤੇ ਦਾ ਮੂੰਹ ਵੇਖੇ ਬਿਨਾਂ ਮਰ ਜਾਣਾ। ਫਿਰ ਉਸਨੇ ਸਾਡੇ ਘਰ ਵਿੱਚ ਇੱਕ ਬਾਬੇ ਨੂੰ ਬੁਲਾਇਆ ਤੇ ਕਹਿਣ ਲੱਗੀ, ਬਾਬਾ ਜੀ, ਤੁਸੀਂ ਸਾਡੇ ਘਰ ਤੇ ਨਿਗਾਹ ਮਾਰੋ, ਮੈਨੂੰ ਸਾਡੇ ਘਰ ਵਿੱਚ ਪੋਤਾ ਚਾਹੀਦਾ। ਤਾਂ ਉਸ ਬਾਬੇ ਨੇ ਆਖਿਆ ਕਿ ਜੋ ਆਹ ਤੁਹਾਡੇ ਘਰ ਵਿੱਚ ਜਾਮਣ ਦਾ ਦਰਖਤ ਲੱਗਿਆ ਹੋਇਆ ਹੈ, ਇਹ ਬਹੁਤ ਪੁਰਾਣਾ ਲੱਗਦਾ ਹੈ ਤੇ ਇਸ ਦੀ ਵਜ੍ਹਾ ਨਾਲ ਹੀ ਤੁਹਾਡੇ ਘਰ ਵਿੱਚ ਪੁੱਤਰ ਦੀ ਪ੍ਰਾਪਤੀ ਨਹੀਂ ਹੁੰਦੀ, ਕਿਉਂਕਿ ਇਸ ਨੂੰ ਕਦੇ ਫਲ ਨਹੀਂ ਲੱਗਿਆ ਤੇ ਇਸੇ ਦੀ ਵਜ੍ਹਾ ਨਾਲ ਵੀ ਤੁਹਾਡੀ ਨੂੰਹ ਦੀ ਕੁੱਖ ਨਹੀਂ ਹਰੀ ਹੋਈ। ਮੇਰੀ ਸੱਸ ਨੇ ਬਾਬੇ ਦੀ ਗੱਲ ਸੁਣ ਕੇ ਉਸ ਦਰਖਤ ਨੂੰ ਪਟਾਉਣ ਦਾ ਫੈਸਲਾ ਕਰ ਲਿਆ। ਪਰ ਜਦੋਂ ਮੈਨੂੰ ਉਸ ਗੱਲ ਦਾ ਪਤਾ ਲੱਗਿਆ ਤਾਂ ਮੈਂ ਇਸ ਗੱਲ ਦਾ ਬਹੁਤ ਵਿਰੋਧ ਕੀਤਾ ਕਿ ਕਿਵੇਂ ਮੈਂ ਇਸ ਦਰਖਤ ਨੂੰ ਦੇਖ ਕੇ ਆਪਣੀ ਜ਼ਿੰਦਗੀ ਕੱਟੀ ਤੇ ਇਸ ਨੂੰ ਦੇਖ ਕੇ ਮੈਂ ਆਪਣੇ ਆਪ ਨੂੰ ਬਹੁਤ ਮਜ਼ਬੂਤ ਕੀਤਾ। ਮੇਰੀ ਸੱਸ ਨੇ ਮੇਰੀ ਇਹ ਗੱਲ ਸੁਣ ਕੇ ਮੈਨੂੰ ਧੱਕਾ ਮਾਰ ਕੇ ਪਾਸੇ ਕਰ ਦਿੱਤਾ। ਮੇਰੀ ਸੱਸ ਦਾ ਧੱਕਾ ਲੱਗਣ ਨਾਲ ਮੈਂ ਥੱਲੇ ਡਿੱਗ ਗਈ ਤੇ ਮੇਰਾ ਸਿਰ ਕੰਧ ਨਾਲ ਜਾ ਕੇ ਵੱਜ ਗਿਆ। ਇਸ ਵਜ੍ਹਾ ਨਾਲ ਮੈਂ ਉੱਥੇ ਬੇਹੋਸ਼ ਹੋ ਗਈ ਤੇ ਮੈਨੂੰ ਅਮਨ ਚੱਕ ਕੇ ਡਾਕਟਰ ਕੋਲ ਲੈ ਗਏ। ਡਾਕਟਰ ਨੇ ਮੇਰੇ ਮਲ੍ਹਮ ਪੱਟੀ ਕਰ ਦਿੱਤੀ ਤੇ ਅਮਨ ਨੂੰ ਕਹਿਣ ਲੱਗੀ ਕਿ ਤੁਸੀਂ ਹੁਣ ਇਹਨਾਂ ਦਾ ਖਿਆਲ ਰੱਖਣਾ, ਕਿਉਂਕਿ ਅਜਿਹੀ ਹਾਲਤ ਵਿੱਚ ਜੇ ਇਹ ਫਿਰ ਬੇਹੋਸ਼ ਹੋ ਗਏ ਤਾਂ ਬਹੁਤ ਖਤਰੇ ਵਾਲੀ ਗੱਲ ਹੈ। ਡਾਕਟਰ ਦੀ ਇਹ ਗੱਲ ਸੁਣ ਕੇ ਅਮਨ ਜਲਦੀ ਨਾਲ ਚੁਕੰਨੇ ਹੋ ਗਏ ਤੇ ਡਾਕਟਰ ਨੂੰ ਕਹਿਣ ਲੱਗੇ, ਅਜਿਹੀ ਹਾਲਤ ਦਾ ਕੀ ਮਤਲਬ ਹੈ ਤੁਹਾਡਾ ਡਾਕਟਰ ਸਾਹਿਬ? ਤਾਂ ਡਾਕਟਰ ਨੇ ਕਿਹਾ ਕਿ ਤੁਹਾਨੂੰ ਨਹੀਂ ਪਤਾ ਕਿ ਇਹ ਮਾਂ ਬਣਨ ਵਾਲੀ ਹੈ, ਹੁਣ ਤੁਸੀਂ ਇਸ ਦਾ ਸਾਰਾ ਪਰਿਵਾਰ ਪੂਰੀ ਚੰਗੀ ਤਰ੍ਹਾਂ ਖਿਆਲ ਰੱਖਿਓ। ਡਾਕਟਰ ਦੀ ਇਹ ਗੱਲ ਸੁਣ ਕੇ ਉਹਨਾਂ ਨੂੰ ਯਕੀਨ ਹੀ ਨਹੀਂ ਹੋਇਆ। ਉਹ ਦੋਨੋਂ ਮਾਂ ਪੁੱਤ ਇੱਕ ਦੂਸਰੇ ਦੇ ਮੂੰਹ ਵੱਲ ਵੇਖਦੇ ਰਹਿ ਗਏ ਤੇ ਇਸ ਗੱਲ ਦਾ ਯਕੀਨ ਅਮਨ ਨੂੰ ਵੀ ਨਹੀਂ ਸੀ ਤੇ ਨਾ ਹੀ ਮੈਨੂੰ ਸੀ। ਡਾਕਟਰ ਦੀ ਇਹ ਗੱਲ ਸੁਣ ਕੇ ਮੇਰੀ ਸੱਸ ਦੀਆਂ ਅੱਖਾਂ ਵਿੱਚ ਪਛਤਾਵੇ ਦੇ ਹੰਝੂ ਆ ਗਏ ਤੇ ਜਲਦੀ ਨਾਲ ਮੇਰੇ ਕੋਲ ਆ ਕੇ ਮੈਥੋਂ ਮਾਫੀ ਮੰਗ ਕੇ ਕਹਿਣ ਲੱਗੀ, ਧੀਏ ਮੈਨੂੰ ਮਾਫ ਕਰ ਦੇ। ਆਪਣੀ ਸੱਸ ਦੀ ਇਹ ਗੱਲ ਸੁਣ ਕੇ ਮੈਂ ਉਸਦੇ ਨਾਲ ਚਿੰਬੜ ਗਈ ਤੇ ਉਸ ਨੂੰ ਘੁੱਟ ਕੇ ਜੱਫੀ ਪਾ ਲਈ। ਪੂਰੇ 9 ਮਹੀਨਿਆਂ ਬਾਅਦ ਮੇਰੇ ਘਰ ਵਿੱਚ ਇੱਕ ਪੁੱਤਰ ਨੇ ਜਨਮ ਲਿਆ ਤੇ ਮੇਰੀ ਸੱਸ ਨੇ ਮੇਰਾ ਇੰਨਾ ਖਿਆਲ ਰੱਖਿਆ ਕਿ ਉਸਨੇ ਮੈਨੂੰ ਮੰਜੇ ਤੋਂ ਪੈਰ ਥੱਲੇ ਨਹੀਂ ਸੀ ਲਾਹੁਣ ਦਿੱਤਾ ਤੇ ਮੇਰੀ ਡਿਲੀਵਰੀ ਵੀ ਬਹੁਤ ਵੱਡੇ ਹਸਪਤਾਲ ਵਿੱਚ ਹੋਈ। ਮੇਰੀ ਸੱਸ ਨੂੰ ਆਪਣੀ ਗਲਤੀ ਦਾ ਬਹੁਤ ਪਛਤਾਵਾ ਸੀ ਕਿ ਜਿਵੇਂ ਮੈਂ ਪੂਜਾ ਦੀ ਮੌਤ ਦੀ ਗੁਨਾਹਗਾਰ ਹਾਂ, ਉਸੇ ਤਰ੍ਹਾਂ ਮੈਂ ਇਹ ਗਲਤੀ ਦੁਬਾਰਾ ਨਹੀਂ ਕਰ ਸਕਦੀ। ਡਾਕਟਰ ਨੇ ਬਾਹਰ ਆ ਕੇ ਅਮਨ ਅਤੇ ਮੇਰੀ ਸੱਸ ਨੂੰ ਵਧਾਈ ਦਿੱਤੀ ਤੇ ਕਹਿਣ ਲੱਗੇ ਕਿ ਤੁਹਾਡੇ ਘਰ ਪੁੱਤਰ ਪੈਦਾ ਹੋਇਆ ਹੈ। ਡਾਕਟਰ ਦੀ ਗੱਲ ਸੁਣ ਕੇ ਸਾਡੇ ਸਾਰਿਆਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ ਤੇ ਸਾਡੇ ਘਰ ਵਿੱਚ ਬਹੁਤ ਚਹਿਲ ਪਹਿਲ ਸੀ। ਸਾਰੇ ਜਾਣੇ ਖੁਸ਼ ਹੋਏ ਕਿ ਹੁਣ ਸਾਡਾ ਪਰਿਵਾਰ ਪੂਰਾ ਹੋ ਗਿਆ ਸੀ। ਧੀ ਸਾਨੂੰ ਪਹਿਲਾਂ ਮਿਲ ਗਈ ਸੀ ਤੇ ਪੁੱਤਰ ਬਾਅਦ ਵਿੱਚ। ਇੱਕ ਖੁਸ਼ੀ ਹੋਰ ਸੀ ਕਿ ਹੁਣ ਸਾਡੇ ਜਾਮਣ ਦੇ ਪੌਦੇ ਨੂੰ ਵੀ ਫਲ ਆ ਗਿਆ ਸੀ। ਹਰ ਚੀਜ਼ ਦਾ ਇੱਕ ਸਮਾਂ ਹੁੰਦਾ ਹੈ ਤੇ ਸਮੇਂ ਤੋਂ ਪਹਿਲਾਂ ਅਤੇ ਚੰਗੇ ਕਰਮਾਂ ਤੋਂ ਬਿਨਾਂ ਕਿਸੇ ਵੀ ਫਲ ਦੀ ਪ੍ਰਾਪਤੀ ਨਹੀਂ ਹੁੰਦੀ। ਇਸ ਲਈ ਸਾਨੂੰ ਥੋੜ੍ਹਾ ਇੰਤਜ਼ਾਰ ਤਾਂ ਕਰਨਾ ਹੀ ਪੈਂਦਾ ਹੈ। ਸੋ ਇਹ ਸੀ ਜੀ ਸਾਡੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਵੇਂ ਲੱਗੀ? ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।